ਆ ਸਾਹਮਣੇ ਘਰ ਆਈ ਚਿੱਟੇ ਵਾਲੇ ਆ,
ਕੁਦਰਤੀ ਨਾ ਅਸੀਂ ਪੀਣਾ ਹੈ ਨਾ ਕਾਸੇ ਦੇ ਵੀ।
ਅਸੀਂ ਅਸੀਂ ਤੁਹਾਨੂੰ ਇਹ ਤਾਂ ਗੱਲ ਹੀ ਨਹੀਂ ਕਹੀ ਕੋਈ।
ਸ- ਅਸੀਂ ਬਾਹਰ ਚ ਨਹੀਂ ਨਿਕਲ ਸਕਦੇ, ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ।
ਨਹੀਂ, ਅਸੀਂ ਕਿਹਾ ਕਰਨੀ ਹੈ ਨਾ, ਜਦੋਂ ਸਾਡੇ ਬੰਦੇ ਤੇ ਚਿੱਟੇ ਜੇਲ੍ਹਾਂ 'ਚ ਸਿੱਟੇ ਪਏ ਆ, ਅਸੀਂ ਰੋਲਦੇ ਫਿਰਦੇ,
ਜਿਹੜੇ ਬੰਦੇ ਕੁੱਟਦੇ ਮਾਰਦੇ ਵੜਦੇ ਆ, ਤੁਸੀਂ ਉਹਨਾਂ ਨੂੰ
ਜੇਲ੍ਹਾਂ 'ਚ
ਬੁੜੀਆਂ ਫਿਰਦੀਆਂ, ਟੱਪਦੀਆਂ
ਫੜਦੇ ਆ।
ਜੇਲ੍ਹਾਂ 'ਚ ਤਾਂ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਫਿਰਦੀਆਂ। ਪਹਿਲਾਂ ਤੁਸੀਂ ਆਪ ਦੇਖੋ ਇਹ ਕਿੱਡੀ ਅਹ ਕਿੱਡੀ ਵੱਡੀ ਗੱਲ ਆ, ਬੰਦਾ ਘਰੇ ਨਾ ਹੋਵੇ, ਪੁਲਿਸ ਘਰੇ ਆਵੇ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ? ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ?
ਸਤਿ ਸ਼੍ਰੀ ਅਕਾਲ ਸਰ। ਸਰ ਹੈ ਨਹੀਂ, ਕਹਿੰਦੇ ਕੱਲ੍ਹ ਜਦੋਂ ਦੱਲੇ ਵਾਲੇ ਗਏ ਸੀ, ਕਹਿੰਦੇ ਤਾਂ ਆਏ ਨਹੀਂ, ਇੱਥੇ ਹੀ ਹੈ। ਤੇ ਕਹਿੰਦੇ ਦੱਲੇ ਵਾਲੇ ਗਏ ਹੈ ਘਰੇ ਸਰ, ਕੱਲ੍ਹ ਚੈੱਕ ਕਰ ਲਿਆ, ਘਰ ਹੈ ਨਹੀਂ ਜੀ। ਤੇ ਜਾ ਕੇ ਜੀ ਪੱਕੇ ਤੋਂ ਇਹ ਕਹਿੰਦੇ ਜੀ ਹੈ ਨਹੀਂ ਘਰੇ, ਜਾਂ ਤਾਂ ਕਿਸੇ ਨੂੰ ਗੱਲ ਬਾਤ ਜਿਹੜੇ
ਇਹ ਕਿੱਥੇ ਆਈ?
ਮੈਂ ਕਾਹਦੇ
ਨਹੀਂ, ਇਹ ਕਾਹਦੇ ਕਾਹਦੇ ਚੱਕਰ ਜਾਊ?
ਇਹ ਕਾਹਦੇ, ਇਹ ਕਿੱਥੇ ਆਵੇ?
ਇਹ ਇਕੱਲਾ ਜਵਾ ਜਵਾਕ ਹੈਗਾ ਸਾਡਾ।
ਇਹਨੂੰ ਲੈ ਕੇ ਥੋੜਾ ਜਿਹਾ ਘਰੇ
ਨਹੀਂ ਨਹੀਂ, ਇਹ ਕਾਹਦੇ ਜਾਊ?
ਨਹੀਂ ਨਹੀਂ, ਘਰੇ ਕਿੱਥੇ ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ।
ਛੱਡ ਕੇ ਗਿਆ ਹੀ ਇਹਨੂੰ, ਛੱਡ ਕੇ ਘਰੇ ਹੀ।
ਨਹੀਂ ਨਹੀਂ, ਫੇਰ ਕੀ ਆ?
ਨਹੀਂ, ਕੋਈ ਨਹੀਂ, ਘਰੇ ਜਾ ਜਾ ਵੜੋ, ਬਸ ਸਾਡਾ ਹੀ ਹੈ ਮੁੰਡਾ।
ਜਾ ਵੜੋ, ਕੋਈ ਨਹੀਂ ਜਾ।
ਦੱਸੋ ਕਿੱਥੇ ਜਾਣਾ, ਦੱਸੋ।
ਵੀਹ ਠੀਕ ਹੈ, ਉਹਨਾਂ ਦੇ ਭਾਈ ਸਾਹਿਬ ਸੀਗੇ, ਉਹਨਾਂ ਨੂੰ ਨਾਲ ਲੈ ਕੇ ਵੇਖਿਆ ਘਰੇ ਤਾਂ।
ਭਾਈ ਭੂਈ ਕੋਈ ਨਹੀਂ, ਇਹ ਭਤੀਜਾ ਸਾਡਾ ਇਕੱਲਾ ਜਵਾਕ ਆ, ਅਸੀਂ ਇਹ ਨਹੀਂ ਜਾ ਸਕਦਾਗਾ।
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕੀਤੀ ਹੈ ਬੀਬੀ, ਤੁਸੀਂ ਉਹੀ
ਨਹੀਂ ਨਹੀਂ, ਵੈਸੇ ਦੱਸਿਆ ਹੀ ਆ।
ਲਿਜਾਣ ਬਾਰੇ ਤਾਂ ਗੱਲ ਹੀ ਨਹੀਂ
ਹਾਂ, ਕਿਤੇ ਵੀ
ਰੌਲਾ ਪਾਈ ਜਾਂਦੇ ਹੋ।
ਕੀਤੀ, ਤੁਸੀਂ ਗੱਲ ਵਧਾਈ ਜਾਂਦੇ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ?
ਵਧਾਉਣ ਵਾਲੀ ਤਾਂ ਗੱਲ ਹੀ ਨਹੀਂ।
ਕੀ ਤੁਹਾਡੇ ਕੋਲ ਵਾਰੰਟ ਹੈ?
ਚੱਲ
ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ?
ਜਵਾਕ ਭਰਾਵਾ, ਇਹ ਬੱਚੇ ਹੈਗੇ ਆ।
ਬੀਬੀ ਫੇਰ ਕੀ ਆ, ਆਪਾਂ ਕੁਝ ਕੀਤਾ ਹੈਗਾ?
ਵੀ ਬੱਚਿਆਂ ਵਾਲੀ ਕਿਹੜੀ ਗੱਲ ਆ, ਦੱਸ ਆਪਾਂ ਕਿਹੜਾ ਗ- ਗਲਤ ਆ ਕਿਸੇ ਪਾਸੇ ਦੱਸੇ ਜਾਂ ਤਾਂ ਹੁੰਦਾ ਹੈਗਾ ਕੋਈ।
ਗਲਤ ਤਾਂ ਨਹੀਂ ਫਿਰ।
ਤੇ ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਨਹੀਂ ਨਹੀਂ, ਅਸੀਂ ਗਲਤ ਵਾਲੀ ਤਾਂ ਗੱਲ ਹੀ ਨਹੀਂ ਬਈ।
ਅੰਕਲ ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ ਤੁਸੀਂ ਆਏ ਕਾਹਦੇ ਲਈ ਹੋ?
ਉਹ ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ?
ਗੱਲ ਤਾਂ ਮੰਨਦੀ ਆ ਡਿਊਟੀ ਨੂੰ ਤੁਸੀਂ।
ਬਾਕੀ ਡਿਊਟੀ ਵੀਰੇ ਇਹ ਮ- ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ?
ਕੋਈ ਅਸੀਂ ਕਿੰਨੀ ਪੀਤੀ ਹੈ ਜੀ?
ਪੀਤੀ ਇਹਨਾਂ ਦੀ ਡਰਿੰਕ ਕੀਤੀ ਹੋਈ ਆ।
ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਸਵਾਦ ਵੀ ਨਹੀਂ
ਕਿਹਦੀ ਪੀਤੀ ਹੋਈ ਆ ਬਾਈ?
ਅਸੀਂ ਅਸੀਂ ਇਹ
ਕਿਹਦੀ ਪੀਤੀ ਹੋਈ
ਵੇਖਿਆ ਮੈਂ
ਚੀਜ਼ ਨੂੰ ਟੱਚ ਨਹੀਂ ਕਰ ਸਕਦੇ।
ਆ?
ਜ਼ਿੰਦਗੀ 'ਚ ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ।
ਨਹੀਂ ਵੀਰੇ, ਨਹੀਂ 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 ਨਹੀਂ, ਇਲਜ਼ਾਮ ਨਹੀਂ
ਬੀਬੀ, ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ?
ਭਾਈ ਜੀ, ਪੀਤੀ
ਲਾਉਂਦੇ,
ਪੁਲਿਸ
ਹੋਈ ਆ।
ਪੀਤੀ ਆ।
ਤੇ ਇਲਜ਼ਾਮ ਲਾਉਣੇ ਸੌਖੇ ਆ?
ਅੰਕਲ ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ, ਅਸੀਂ ਵੜਨ ਨਹੀਂ
ਭਾਈ ਜੀ, ਘਰੇ ਸ਼ਰਾਬ ਆਉਣਾ ਲੱਗ ਨਾ ਹੀ ਟੱਚ
ਹਾਂ ਹਾਂ,
ਦਿੰਦੇ ਇਹੋ ਜਿਹੇ ਬੰਦੇ ਨੂੰ।
ਨਹੀਂ ਕਰ ਸਕਦੇ, ਸਮੈਲ ਬਹੁਤ ਆਉਂਦੀ ਆ ਸਾਨੂੰ।
ਅਸੀਂ ਇਹ ਇਹ ਤੁਸੀਂ ਇਹ ਉਹੀ ਗੱਲ,
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਹੋਗਾ, ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਹਾਂ,
ਤੇ ਫਿਰ ਉਹਨਾਂ ਨੂੰ ਭੇਜ ਦਿਓ ਹੈਗੇ ਘਰੇ ਜਦੋਂ।
ਹਾਂ, ਲੈ ਜਾਓ,
ਤੇ ਘਰੇ ਤੁਸੀਂ ਕੱਢ ਲਓ।
ਲੈ ਜਾਓ ਫਿਰ ਲੈ ਚੱਕ ਕੇ ਲੈ ਜਾਓ।
ਲੈ ਜਾ ਕੇ, ਲੈ ਜਾ ਕੇ ਕੀ ਉਹਨੇ ਡਾਕਾ ਮਾਰਿਆ ਜਾਂ ਕੋਈ ਉਹ ਕੀਤਾ ਹੈਗਾ।
ਜੀ ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐਂ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ।
ਚੱਲ ਬੀਬੀ, ਬੰਦੇ ਕੋਲੇ ਬੰਦੇ ਹੁੰਦੇ ਨਾ, ਫਿਰ ਕਿਹਦੀ ਗੱਲ ਆ।
ਹਾਂ।
ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ, ਇਹ 'ਚ ਵੀ ਕੋਈ ਗੱਲ ਨਹੀਂ ਗੀ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈਗੀ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ, ਉਹਨੂੰ ਤੁਸੀਂ
ਹਾਂ,
ਅ- ਅੰਕਲ ਪਤਾ ਹੀ ਆ ਸਾਨੂੰ ਕਿਹੜੀਆਂ
ਦੱਸੋ, ਸਾਨੂੰ ਮਿਲਾ ਦਿਓ।
ਮੈਂ ਮਿਲੀ ਤਾਂ ਜਾਂਦੇ ਆ ਹੁਣ ਉੱਥੇ ਦੇ ਉਨੀ ਤਰੀਕ ਤੇ ਮਿਲੀ ਜਾਂਦੇ ਆ।
ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਉਹ ਤਾਂ ਕੁਦਰਤ ਵੱਲੋਂ ਇਹ ਸੱਟ ਪੇੜ ਤੋਂ ਵੀ ਉਹਦੇ ਵੱਜ ਗਿਆ, ਬਚ ਗਏ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ ਉਨੀ ਤਰੀਕ ਦੇ।
ਉਹ ਤੁਹਾਡੀ ਮਰਜ਼ੀ ਭਾਈ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ, ਸਾਡੀ ਨਹੀਂ ਚੱਲਦੀ।
ਨਹੀਂ, ਮਰਜ਼ੀ ਤਾਂ ਹੁਣ ਤੁਹਾਡੀ ਚੱਲਦੀ ਆ, ਸ- ਧੱਕਾ ਹੈ ਹੁਣ ਤਾਂ ਸਰਕਾਰਾਂ ਦਾ। ਨਹੀਂ ਨਹੀਂ
ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠੇ ਨੂੰ ਮਿਲਾ ਨਹੀਂ ਰਹੇ ਤੁਸੀਂ।
ਆ ਤੇ ਤੈਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ ਤੁਸੀਂ, ਫਰੋਲ ਲਓ ਕਿੱਥੇ ਆ।
ਨਹੀਂ ਆਏ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਵੀ ਨਹੀਂ ਨਾ।
ਨਾ
ਨਹੀਂ, ਅਸੀਂ ਘਰੇ
ਅਸੀਂ
ਕੋਈ ਇੱਕ
ਆ,
ਤਾਂ ਹੀ
ਰੁਪਈਏ ਦੀ ਗੱਲ ਨਹੀਂ,
ਘਰੇ ਆ, ਘਰੇ
ਤਾਂ ਹੀ
ਇੱਕ ਰੁਪਈਏ ਦੀ ਗੱਲ ਨਹੀਂ।
ਤੁਸੀਂ ਲੇਡੀਜ਼ ਦਾ ਕਿਹਾ, ਅਸੀਂ ਤਾਂ ਹੀ ਇਹਨਾਂ ਨੂੰ ਨਾਲ ਲੈ ਕੇ ਆਏ ਆ।
ਲੈ ਇੱਕ ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤੇ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ ਨਹੀਂ ਹੈ, ਇਹੀ ਨਹੀਂ ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ। ਨਹੀਂ, ਇਹ ਨਹੀਂ
ਇਹ ਕੌਣ ਤੁਹਾਨੂੰ ਕੌਣ ਇਹ ਜਿਹੜੀ ਦਾੜੀ ਉਹਦੇ ਜਾਂ-
ਇਹ ਕੌਣ ਹੈ ਜੀ?
ਦੇਖ ਲਓ ਅੰਦਰ ਫਿਰ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ ਨਹੀਂ ਹੈ, ਇਹੀ ਨਹੀਂ ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ। ਨਹੀਂ, ਇਹ ਨਹੀਂ।
ਇਹ ਕੌਣ ਤੁਹਾਨੂੰ ਕੌਣ ਇਹ ਜਿਹੜੀ ਦਾੜੀ ਉਹਦੇ ਜਾਂ-
ਇਹ ਕੌਣ ਹੈ ਜੀ?
ਦੇਖ ਲਓ ਅੰਦਰ ਫਿਰ, ਆ ਜਾਓ,
ਦੇਖੋ ਹੀ, ਦੇਖੋ ਦੇਖੋ, ਜਾਓ।
ਕੋਈ ਗੱਲ ਨਹੀਂ, ਵੇਖੋ।
ਆ ਜਾਓ ਜੀ ਨਾਲ।
ਕੋਈ ਨਹੀਂ ਬਾਈ, ਕੋਈ ਨਹੀਂ।
ਭਾਈ ਸਾਹਿਬ ਆ ਜਾਓ।
ਨਾਲ ਆਜੋ ਰਾਜੇ, ਐ ਨੀ।
ਫੇਰ ਕੀ ਅੰਕਲ, ਜਦੋਂ ਤੁਹਾਨੂੰ ਇੰਨਾ ਹੈ ਨਹੀਂ, ਅੱਧੀ ਰਾਤ ਤੁਸੀਂ ਊਂ ਆ ਗਏ, ਤੁਸੀਂ ਘਰ ਫਰੋਲੀ ਜਾਂਦੇ, ਉੱਤੇ ਕੀ ਰਹਿ ਗਿਆ? ਕੋਈ ਮਾੜਾ ਮੋਟਾ ਸ਼ਰਮ ਮੰਨੋ।
ਰਾਜੇ, ਇੰਨਾ ਫਾਲਤੂ ਗੱਲ ਕਰਨ ਦੀ ਲੋੜ ਨਹੀਂ।
ਫਾਲਤੂ ਆਉਂਦੀ ਆ ਜੀ, ਪੂਰੀ ਆਉਂਦੀ ਆ।
ਚੱਲ ਸੁੱਖ, ਤੂੰ ਕਿਉਂ ਬੋਲਦਾ ਪੁੱਤ?
ਤੁਸੀਂ ਵੀ ਪੜ੍ਹੇ ਲਿਖੇ ਆ, ਮੈਂ ਵੀ ਪੜ੍ਹੀ ਲਿਖੀ ਆ, ਇੰਨੀ ਕੁ ਤਾਂ ਨੌਲੇਜ ਹੈਗੀ ਆ।
ਅਸੀਂ ਕਿਸੇ ਕਾਰਨ ਹੀ ਆਏ ਆ, ਬਿਨਾਂ ਕਾਰਨ ਤੋਂ ਤਾਂ ਅਸੀਂ ਆਏ ਨਹੀਂ।
ਹਾਂ, ਅਸੀਂ ਵੀ ਕਿਸੇ ਕਾਰਨ ਹੀ ਬੋਲ ਰਹੇ ਆ, ਸਾਡਾ ਵੀ ਹੱਕ ਬਣਦਾ ਬੋਲਣ ਦਾ।
ਉਹ ਤੂੰ ਆਏ ਨਹੀਂ ਬੋਲਦਾ ਕੋਈ ਕੋਈ ਨਹੀਂ, ਘਬਰਾਏ, ਕੁਛ ਨਹੀਂ ਬਣਦਾ, ਕੋਈ ਨਹੀਂ, ਐ ਨਹੀਂ ਕਰੀ ਜਾਂਦੇ।
ਨਹੀਂ ਨਾ ਮੰਮੀ, ਹਾਂ
ਭਾਲ ਲੈਣ ਜਦੋਂ ਹੈ ਨਹੀਂ, ਉਹ ਕੱਲ ਤੇ ਗਿਆ ਉਹ ਇੱਥੇ ਕਿੱਥੇ।
ਐਵੇਂ ਬਲੱਡ ਵੱਧ
ਤੇ ਫਿਰ ਮਗਰ ਪਏ ਪਏ ਆ ਯਾਰ ਕਿਸਾਨਾਂ ਦਾ ਕੀ ਚੱਕ ਲੈ ਇਹਨਾਂ ਦਾ। ਇੰਨੀ ਇੱਜ਼ਤ ਕਰੀਦੀ ਸੀ ਜਦੋਂ ਕੋਈ ਆਉਂਦਾ ਕਰਦਾ ਸੀ, ਕਾਹਦੀ ਇੱਜ਼ਤ ਇਹਨਾਂ ਦੀ ਹੈ?
ਪੁਲਿਸ ਜਦੋਂ
ਬਲੱਡ ਵਧਾ ਕੇ ਬਹਿ ਜਾਏਗਾ ਪੁੱਤ, ਕੋਈ
ਕੋਠੇ ਤੇ ਵੀ ਦੇਖ ਲਓ ਅੰਕਲ, ਪਸ਼ੂਆਂ ਵਿੱਚ ਇੱਥੇ ਕਿਤੇ ਦੇਖ ਲਓ, ਹੁਣ ਤਾਂ ਕੁਛ ਰਹਿ ਨਾ ਜਾਵੇ।
ਕੋਈ ਨਹੀਂ ਪੁੱਤ, ਕਿਉਂ ਬੋਲੀ ਜਾਂਦਾ? ਤੈਨੂੰ ਬੁਲਾਇਆ ਸੀ ਕਿਸੇ ਨੇ?
ਤੈਨੂੰ ਫੋਨ ਲਾਇਆ ਕਿਸੇ ਨੇ?
ਤੈਨੂੰ ਕਿਹਨੇ ਬੁਲਾਇਆ? ਤੇ ਖੜਕਾ ਸੁਣ ਕੇ ਆ ਗਿਆ।
ਤੇ ਆਪਾਂ ਹੋਕਾ ਦਵਾ ਦਿੰਨੇ ਆ ਪਿੰਡ 'ਚ ਜੇ ਕਿਤੇ ਹੈਗਾ ਤਾਂ।
ਬਹੁਤ ਬੋਲੀ ਜਾਂਦੀ ਆ ਫਿਰ ਜਵਾਕਾਂ ਵਾਲੀ ਗੱਲ ਆ ਤੇਰੀ।
ਯਾਰ ਮੰਮੀ ਕਿਉਂ ਨਾ ਬੋਲਾਂ ਹੈ? ਕਮਾਲ ਕਰਦੇ ਆ, ਮੈਂ ਕਹਿੰਨੀ ਇਹ
ਨਹੀਂ, ਫਿਰ ਇੰਨਾ ਨਹੀਂ ਨਾ ਚਾਹੀਦਾ ਗਾ।
ਜਮਾ ਹੀ ਨਹੀਂ ਚਾਹੀਦਾ ਵੀਰ ਜੀ, ਜਮਾ ਹੀ।
ਕਿਉਂ ਬੋਲੀ ਜਾਂਦੀ?
ਗਲਤ ਇਹਦਾ।
ਦੂਸਰੀ ਲੜਕੀ ਦਾ ਤੁਹਾਡਾ ਜਵਾਈ ਹੈ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ? ਇਹ ਇੱਥੇ ਆਏ ਵੇ?
ਮੈਂ ਦੱਸ ਦਿੰਨੀ ਆ ਵੀਰ ਜੀ ਕੱਲੀ ਕੱਲੀ ਗੱਲ।
ਠੀਕ ਹੈ। ਤੁਹਾਡੇ ਹਸਬੈਂਡ ਆ ਜੀ?
ਫੇਰ ਕੀ ਹੋ ਗਿਆ ਬੀਬੀ, ਘਰ ਹੀ ਆ।
ਉਹ ਤੇ ਆਉਂਦੀ ਕੋਈ ਐਵੇਂ ਨਹੀਂ ਉਹ ਕਰੀ ਹੁੰਦਾ। ਬਹਿ ਜਾ, ਬਹਿ ਜਾ, ਪਾਣੀ ਪੀ ਚੱਲ, ਬਹਿ ਜਾ।
ਦੇਖ ਲਓ। ਠੀਕ ਹੈ ਜੀ।
ਪੁੱਛਦੇ ਪਏ ਆ ਭਾਬ, ਕੀ ਹੋਇਆ ਭਾਬੀ?
ਲਾਈਟ ਚ ਆਹ ਬੈਟਰੀ ਲੈ ਜਾ ਬੱਬੀ, ਬੈਟਰੀ ਨਾ ਬੈਟਰੀ ਮਾਰ ਦੇ, ਉਹ ਲੜਾ ਨਾ ਲਿਓ।
ਕੌਣ ਆ ਇਧਰ?
ਪਤਾ ਨੀ ਕੁਲਦੀਪ ਹੋਊ ਮੈਨੂੰ ਲੱਗਦੀ, ਕੁਲਦੀਪ ਦੀ ਆਵਾਜ਼ ਆਈ ਹੈ।
ਭਾਬੀ ਆ, ਬਾਹਰ ਖੋਲਿਆ ਹੋਣਾ।
ਆਈ ਤਾਂ ਕੁਛ ਲੜਾਣਾ ਨਹੀਂ ਕੁੜੀਏ।
ਠੀਕ ਹੈ, ਚੱਲੋ ਤੁਸੀਂ।
ਤੁਸੀਂ ਆਏ ਕਿੱਥੇ ਸਾਨੂੰ ਦੱਸ ਦਿਓ ਬਾਈ।
ਅਸੀਂ ਇੱਥੋਂ ਫਰੀਦਕੋਟ ਤੋਂ ਆਏ, ਅਸੀਂ ਬਾਹਰ ਤੋਂ ਆਏ।
ਇਹ ਤੁਸੀਂ ਇੱਥੇ ਪੁਲਿਸ ਵਾਲੇ ਆਈ, ਇਹ ਕਿਵੇਂ ਆ?
ਕੀ ਨਾਂ ਨੂੰ ਆਇਆ ਬਾਹਰੋਂ ਹੀ ਆ ਹੁਣ ਤਾਂ।
ਇਹ ਕੌਣ ਆ ਨਾਲ ਤੁਹਾਡੇ?
ਇਹ ਵੀ ਮੁਲਾਜ਼ਮ ਹੀ ਆ।
ਨਹੀਂ।
ਕੋਈ ਨਹੀਂ ਪਤਾ।
ਇਹ ਬਿਨਾਂ ਵਰਦੀ ਤੋਂ ਹੀ?
ਹਾਂਜੀ।
ਚਲੋ ਆ ਜਾਓ।